Punjabi Notebook ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਅੱਜ ਆਪਾਂ ਨਾ ਦੁਨੀਆ ਭਰ 'ਚ ਜੋ ਕੁਝ ਅਹਿਮ ਚੱਲ ਰਿਹਾ ਹੈ, ਉਹਦੇ ਤੇ ਇੱਕ ਨਜ਼ਰ ਮਾਰਾਂਗੇ, ਮਤਲਬ ਕੁਦਰਤੀ ਆਫਤਾਂ, ਸਿਆਸਤ, ਬਾਹਰਲੇ ਮੁਲਕਾਂ ਦੇ ਮਾਮਲੇ, ਸੱਭਿਆਚਾਰਕ ਖਬਰਾਂ, ਸਭ ਕੁਝ।
ਹਾਂਜੀ ਬਿਲਕੁਲ, ਕੋਸ਼ਿਸ਼ ਕਰਾਂਗੇ ਕਿ ਇਹਨਾਂ ਘਟਨਾਵਾਂ ਦੇ ਜਿਹੜੇ ਮੁੱਖ-ਮੁੱਖ ਪੁਆਇੰਟ ਨੇ, ਉਹ ਸਮਝੀਏ ਤੇ ਦੇਖੀਏ ਵੀ ਇਹਨਾਂ ਦਾ ਕੀ ਮਤਲਬ ਬਣਦਾ ਹੈ।
ਚਲੋ ਫਿਰ ਸ਼ੁਰੂਆਤ ਕਰਦੇ ਹਾਂ ਇੱਕ ਅ, ਕਾਫੀ ਦੁਖਦਾਈ ਖਬਰ ਨਾਲ, ਟੈਕਸਾਸ ਤੋਂ ਆ ਰਹੀ ਹੈ।
ਹਾਂ।
ਉੱਥੇ ਗੁਆਡਾਲੂਪੇ ਦਰਿਆ 'ਚ ਨਾ ਬਹੁਤ ਜ਼ਿਆਦਾ ਮੀਂਹ ਪੈ ਗਿਆ ਤੇ ਅਚਾਨਕ ਹੜ੍ਹ ਆ ਗਏ।
ਓਹੋ, ਹਾਂਜੀ, ਇਹ ਬਹੁਤ ਹੀ ਮਤਲਬ ਗੰਭੀਰ ਗੱਲ ਹੋਈ ਹੈ।
ਹਾਂ।
ਸੁਣਨ ਚ ਆਇਆ ਕਿ ਘੱਟੋ-ਘੱਟ ਚੌਵੀ ਲੋਕਾਂ ਦੀ ਜਾਨ ਚਲੀ ਗਈ।
ਚੌਵੀ ਬਹੁਤ ਜ਼ਿਆਦਾ ਨੇ ਤਾਂ।
ਹਾਂ, ਤੇ ਬਚਾਓ ਵਾਲੀਆਂ ਟੀਮਾਂ ਲੱਗੀਆਂ ਹੋਈਆਂ ਨੇ ਲੋਕਾਂ ਨੂੰ ਕੱਢਣ 'ਚ, ਪਰ ਸਭ ਤੋਂ ਵੱਧ ਫਿਕਰ ਵਾਲੀ ਗੱਲ ਇਹ ਹੈ ਕਿ ਕਈ ਲੋਕ, ਉਹਨਾਂ 'ਚ ਕੁੜੀਆਂ ਦੇ ਸਮਰ ਕੈਂਪ ਦੀਆਂ ਵੀ ਸ਼ਾਮਲ ਨੇ, ਉਹ ਲਾਪਤਾ ਨੇ।
ਅੱਛਾ, ਕੈਂਪ ਦੀਆਂ ਕੁੜੀਆਂ?
ਹਾਂਜੀ, ਕੋਈ ਤੇਈ ਤੋਂ ਪੱਚੀ ਕੁੜੀਆਂ ਦੱਸ ਰਹੇ ਨੇ। ਬਹੁਤ ਬਹੁਤ ਮਾੜੀ ਖਬਰ ਹੈ।
ਸੱਚੀ ਬਹੁਤ ਅਫਸੋਸ ਵਾਲੀ ਗੱਲ ਹੈ, ਰੱਬ ਮਿਹਰ ਕਰੇ। ਅ, ਹੁਣ ਜੇ ਥੋੜਾ ਅਮਰੀਕੀ ਸਿਆਸਤ ਵੱਲ ਦੇਖੀਏ, ਉੱਥੇ ਤਾਂ ਹਜੇ ਉਹ ਟਰੰਪ ਵਾਲੇ ਟੈਕਸ ਕਟੌਤੀ ਤੇ ਖਰਚੇ ਵਾਲੇ ਬਿੱਲ ਤੇ ਵੋਟਾਂ ਦੀ ਗਿਣਤੀ ਵੀ ਪੂਰੀ ਨਹੀਂ ਹੋਈ ਸੀ।
ਹਾਂਜੀ। ਤੇ ਦੋ ਹਜ਼ਾਰ ਛੱਬੀ ਦੀਆਂ ਚੋਣਾਂ ਦੀ ਗੱਲ ਸ਼ੁਰੂ ਹੋ ਗਈ।
ਹਾਂ, ਦੋ ਹਜ਼ਾਰ ਛੱਬੀ ਦੀਆਂ ਮੱਧਕਾਲੀ ਚੋਣਾਂ ਤੇ ਜ਼ੋਰ ਪੈ ਗਿਆ ਪੂਰਾ।
ਹੈਰਾਨੀ ਦੀ ਗੱਲ ਹੈ, ਦੋਵੇਂ ਪਾਰਟੀਆਂ, ਮਤਲਬ ਰਿਪਬਲਿਕਨ ਤੇ ਡੈਮੋਕ੍ਰੇਟ, ਆਪੋ ਆਪਣੀ ਤਿਆਰੀ 'ਚ ਲੱਗ ਪਈਆਂ ਨੇ।
ਕੀ ਰਣਨੀਤੀ ਬਣਾ ਰਹੇ ਨੇ?
ਦੇਖੋ, ਡੈਮੋਕ੍ਰੇਟਸ ਤਾਂ ਕਹਿ ਰਹੇ ਨੇ ਕਿ ਜਿਹੜੀ ਮੈਡੀਕੇਡ ਯਾਨੀ ਗਰੀਬਾਂ ਲਈ ਸਿਹਤ ਸਹੂਲਤਾਂ 'ਚ ਕਟੌਤੀ ਹੋਈ ਹੈ, ਉਸ ਨੂੰ ਮੁੱਦਾ ਬਣਾਵਾਂਗੇ।
ਹੂੰ
ਤੇ ਰਿਪਬਲਿਕਨ ਕਹਿ ਰਹੇ ਨੇ ਕਿ ਸਾਡੀਆਂ ਨੀਤੀਆਂ ਨਾਲ ਦੋ ਹਜ਼ਾਰ ਛੱਬੀ ਤੱਕ ਦੇਖਿਓ ਇਕਨੋਮੀ ਕਿੰਨੀ ਵਧੀਆ ਹੋ ਜਾਊਗੀ।
ਯਾਨੀ ਆਪੋ ਆਪਣੇ ਦਾਅਵੇ।
ਬਿਲਕੁਲ, ਸਿਆਸੀ ਖਿੱਚੋਤਾਣ ਸ਼ੁਰੂ ਹੋ ਗਈ ਹੈ ਸਮਝੋ।
ਠੀਕ ਹੈ। ਅੱਛਾ, ਕੌਮਾਂਤਰੀ ਪੱਧਰ ਤੇ ਗਾਜ਼ਾ ਵਾਲੇ ਪਾਸੇ ਕੀ ਚੱਲ ਰਿਹਾ ਹੈ? ਹਮਾਸ ਨੇ ਕੁਝ ਕਿਹਾ ਅਮਰੀਕਾ ਦੇ ਜੰਗਬੰਦੀ ਪ੍ਰਸਤਾਵ ਤੇ?
ਹਾਂ, ਹਮਾਸ ਵੱਲੋਂ ਜਵਾਬ ਆਇਆ ਹੈ। ਉਹ ਕਹਿੰਦੇ ਨੇ ਕਿ ਅਸੀਂ ਸਮਝੌਤੇ ਨੂੰ ਲਾਗੂ ਕਰਨ ਲਈ ਗੱਲਬਾਤ ਵਾਸਤੇ ਤਿਆਰ ਹਾਂ।
ਅੱਛਾ, ਇਹ ਤਾਂ ਚੰਗੀ ਗੱਲ ਲੱਗਦੀ ਹੈ।
ਹਾਂਜੀ, ਇਸ ਪ੍ਰਸਤਾਵ 'ਚ ਮੁੱਖ ਤੌਰ ਤੇ ਤਾਂ ਬੰਦਕਾਂ ਨੂੰ ਛੁਡਾਉਣ ਦੀ ਗੱਲ ਹੈ ਤੇ ਇਹ ਜਿਹੜਾ ਲਗਭਗ ਇੱਕੀ ਮਹੀਨਿਆਂ ਤੋਂ ਸੰਘਰਸ਼ ਚੱਲ ਰਿਹਾ ਹੈ, ਉਸ ਨੂੰ ਖਤਮ ਕਰਨ ਵੱਲ ਕੋਈ ਕਦਮ ਚੁੱਕਣ ਦੀ।
ਤੇ ਟਰੰਪ ਦਾ ਵੀ ਕੋਈ ਜ਼ਿਕਰ ਆਇਆ ਸੀ?
ਹਾਂਜੀ, ਟਰੰਪ ਨੇ ਵੀ ਇੱਕ ਅੰਤਿਮ ਪ੍ਰਸਤਾਵ ਦੀ ਗੱਲ ਕੀਤੀ ਹੈ ਇਜ਼ਰਾਈਲ ਤੇ ਹਮਾਸ ਵਿਚਕਾਰ ਸੱਠ ਦਿਨਾਂ ਦੀ ਜੰਗਬੰਦੀ ਲਈ।
ਸੱਠ ਦਿਨਾਂ ਦੀ?
ਹੂੰ।
ਹਾਂ, ਦੇਖਦੇ ਹਾਂ ਇਹਨਾਂ ਕੋਸ਼ਿਸ਼ਾਂ ਦਾ ਅੱਗੇ ਕੀ ਬਣਦਾ ਹੈ।
ਠੀਕ। ਅਮਰੀਕਾ 'ਚ ਇੱਕ ਹੋਰ ਵੱਡੀ ਖਬਰ ਸੁਪਰੀਮ ਕੋਰਟ ਤੋਂ ਆਈ ਹੈ ਪ੍ਰਵਾਸੀਆਂ ਬਾਰੇ।
ਹਾਂ, ਇਹ ਵੀ ਕਾਫੀ ਅਹਿਮ ਫੈਸਲਾ ਹੈ।
ਕੀ ਫੈਸਲਾ ਹੈ?
ਅਦਾਲਤ ਨੇ ਨਾ ਟਰੰਪ ਪ੍ਰਸ਼ਾਸਨ ਨੂੰ ਇੱਕ ਤਰ੍ਹਾਂ ਨਾਲ ਹਰੀ ਝੰਡੀ ਦੇ ਦਿੱਤੀ ਹੈ ਕਿ ਉਹ ਪ੍ਰਵਾਸੀਆਂ ਨੂੰ ਉਹਨਾਂ ਦੇ ਆਪਣੇ ਦੇਸ਼ ਤੋਂ ਇਲਾਵਾ ਕਿਸੇ ਤੀਜੇ ਦੇਸ਼ ਵੀ ਭੇਜ ਸਕਦੇ ਨੇ।
ਅੱਛਾ।
ਹਾਂ, ਪਹਿਲਾਂ ਹੇਠਲੀ ਅਦਾਲਤ ਨੇ ਰੋਕ ਲਗਾਈ ਸੀ, ਖਾਸ ਕਰਕੇ ਅੱਠ ਬੰਦਿਆਂ ਨੂੰ ਦੱਖਣੀ ਸੁਡਾਨ ਭੇਜਣ ਤੋਂ, ਪਰ ਸੁਪਰੀਮ ਕੋਰਟ ਨੇ ਉਹ ਰੋਕ ਹਟਾ ਦਿੱਤੀ।
ਹੂੰ। ਤੇ ਇਹ ਮਾਮਲਾ ਹੁਣ ਅੱਗੇ ਚੱਲੇਗਾ?
ਹਾਂਜੀ, ਇਹ ਦੋ ਹਜ਼ਾਰ ਪੱਚੀ ਛੱਬੀ ਲਈ ਸੁਪਰੀਮ ਕੋਰਟ ਦੇ ਮੁੱਖ ਕੇਸਾਂ ਵਿੱਚੋਂ ਇੱਕ ਮੰਨਿਆ ਜਾ ਰਿਹਾ ਹੈ। ਇਸ ਦੇ ਕਾਫੀ ਦੂਰ ਤੱਕ ਅਸਰ ਹੋ ਸਕਦੇ ਨੇ ਨਾ। ਬਿਲਕੁਲ। ਹੁਣ ਯੂਕਰੇਨ ਦੀ ਗੱਲ ਕਰੀਏ, ਉੱਥੇ ਰਾਸ਼ਟਰਪਤੀ ਜ਼ੇਲੈਂਸਕੀ ਨਾਲ ਗੱਲਬਾਤ ਹੋਈ ਸੀ ਟਰੰਪ ਦੀ।
ਹਾਂਜੀ।
ਉਸ ਤੋਂ ਬਾਅਦ ਟਰੰਪ ਦਾ ਕੀ ਵਿਚਾਰ ਬਣਿਆ?
ਟਰੰਪ ਦਾ ਹੁਣ ਕਹਿਣਾ ਹੈ ਕਿ ਯੂਕਰੇਨ ਨੂੰ ਆਪਣੇ ਬਚਾਅ ਲਈ ਪੈਟਰੀਓਟ ਮਿਜ਼ਾਈਲਾਂ ਵਰਗੇ ਹਥਿਆਰਾਂ ਦੀ ਲੋੜ ਪੈ ਸਕਦੀ ਹੈ ਜਾਂ ਪਵੇਗੀ।
ਓਕੇ।
ਤੇ ਨਾਲ ਹੀ ਉਹਨਾਂ ਨੇ ਇਸ ਗੱਲ ਤੇ ਥੋੜੀ ਨਿਰਾਸ਼ਾ ਵੀ ਜਤਾਈ ਕਿ ਪੁਤਿਨ ਵੱਲੋਂ ਲੜਾਈ ਖਤਮ ਕਰਨ ਦਾ ਕੋਈ ਇਰਾਦਾ ਨਹੀਂ ਦਿਸ ਰਿਹਾ।
ਹੂੰ ਮਤਲਬ ਸਥਿਤੀ ਹਜੇ ਵੀ ਗੁੰਝਲਦਾਰ ਹੈ।
ਬਿਲਕੁਲ।
ਅਮਰੀਕਾ 'ਚ ਇੱਕ ਹੋਰ ਚੀਜ਼, ਚਾਰ ਜੁਲਾਈ ਦੇ ਜਸ਼ਨ ਹੁੰਦੇ ਨੇ, ਉਦੋਂ ਆਤਿਸ਼ਬਾਜ਼ੀ ਬਹੁਤ ਚੱਲਦੀ ਹੈ।
ਹਾਂਜੀ।
ਤੇ ਉਸ ਨਾਲ ਹਵਾ ਦੀ ਕੁਆਲਿਟੀ ਤੇ ਜੰਗਲੀ ਅੱਗਾਂ ਦੀ ਚਿੰਤਾ ਵੀ ਬਣੀ ਰਹਿੰਦੀ ਹੈ।
ਹਾਂ, ਇਹ ਹਰ ਸਾਲ ਹੀ ਹੁੰਦਾ, ਖਾਸ ਕਰਕੇ ਜਿੱਥੇ ਮੌਸਮ ਸੁੱਕਾ ਹੋਵੇ। ਵਾਤਾਵਰਣ ਦੀ ਸਮੱਸਿਆ ਇਹ ਵੀ।
ਸਹੀ ਗੱਲ ਹੈ। ਅੱਛਾ, ਕੁਝ ਹੋਰ ਨਿੱਕੀਆਂ-ਮੋਟੀਆਂ ਖਬਰਾਂ ਵੀ ਨੇ?
ਹਾਂ, ਜਿਵੇਂ ਸੰਗੀਤ ਦੀ ਦੁਨੀਆ 'ਚ ਓਏਸਿਸ ਬੈਂਡ ਪਤਾ?
ਓਏਸਿਸ, ਹਾਂ ਬਿਲਕੁਲ।
ਉਹ ਸੋਲਾਂ ਸਾਲਾਂ ਬਾਅਦ ਦੁਬਾਰਾ ਇਕੱਠੇ ਹੋਏ ਨੇ, ਕਾਰਡਿਫ ਵਿੱਚ ਪਰਫਾਰਮ ਕੀਤਾ ਉਹਨਾਂ ਨੇ।
ਵਾਹ, ਇਹ ਤਾਂ ਉਹਨਾਂ ਦੇ ਫੈਨਸ ਲਈ ਵੱਡੀ ਖਬਰ ਹੋਣੀ।
ਹਾਂਜੀ, ਤੇ ਇੱਕ ਹੋਰ ਖਬਰ ਜਾਪਾਨ ਤੋਂ।
ਹਾਂ।
ਉੱਥੇ ਇੰਨੀ ਗਰਮੀ ਪੈ ਰਹੀ ਹੈ, ਰਿਕਾਰਡ ਤੋੜ, ਕਿ ਜਿਹੜੀ ਮਾਚਾ ਗ੍ਰੀਨ ਟੀ ਹੁੰਦੀ ਹੈ ਉਸ ਦਾ ਉਤਪਾਦਨ ਘਟ ਗਿਆ ਤੇ ਕੀਮਤਾਂ ਵੱਧ ਗਈਆਂ ਨੇ।
ਅੱਛਾ। ਹੂੰ ਓਹੋ, ਗਰਮੀ ਦਾ ਅਸਰ ਹਰ ਪਾਸੇ।
ਹਾਂ, ਤੇ ਇੱਕ ਟੈਕਨੋਲੋਜੀ ਨਾਲ ਜੁੜੀ ਗੱਲ।
ਦੱਸੋ।
ਇੱਕ ਕਿਤਾਬ ਆਈ ਹੈ, ਐਮਪਾਇਰ ਆਫ ਏ ਆਈ।
ਹੂੰ
ਉਸ ਦੀ ਲੇਖਕਾ ਨੇ ਕਿਹਾ ਕਿ ਇਹ ਜਿਹੜਾ A I the boom ਹੈ, ਇਹ ਇੱਕ ਨਵੇਂ ਤਰੀਕੇ ਦਾ ਸਾਮਰਾਜਵਾਦ ਹੈ।
ਹਾਂ ਹੂੰ ਮਤਲਬ A I ਦੇ ਵਧਦੇ ਪ੍ਰਭਾਵ ਤੇ ਸਵਾਲ ਚੁੱਕਿਆ ਉਹਨਾਂ ਨੇ।
ਬਿਲਕੁਲ, ਇਸ ਦੇ ਸਮਾਜਿਕ ਸਿਆਸੀ ਅਸਰਾਂ ਬਾਰੇ।
ਗੰਭੀਰ ਮੁੱਦਾ ਹੈ ਵੀ।
ਤੇ ਇੱਕ ਆਖਰੀ ਖਬਰ, ਅਮਰੀਕੀ ਹਵਾਈ ਸੈਨਾ ਨਾ ਇਲੋਨ ਮਸਕ ਦੀ ਕੰਪਨੀ ਸਪੇਸਐਕਸ ਨਾਲ ਮਿਲ ਕੇ ਇੱਕ ਟੈਸਟ ਕਰਨਾ ਚਾਹੁੰਦੀ ਸੀ।
ਕਿਸ ਚੀਜ਼ ਦਾ?
ਹਾਈਪਰਸੋਨਿਕ ਰਾਕੇਟ ਨਾਲ ਸਮਾਨ ਭੇਜਣ ਦਾ, ਪ੍ਰਸ਼ਾਂਤ ਮਹਾਸਾਗਰ ਦੇ ਇੱਕ ਟਾਪੂ ਤੋਂ। ਪਰ ਜਿਹੜੇ ਵਾਤਾਵਰਣ ਵਾਲੇ ਗਰੁੱਪ ਨੇ, ਉਹਨਾਂ ਨੇ ਵਿਰੋਧ ਕੀਤਾ।
ਤੇ ਫਿਰ?
ਤੇ ਹੁਣ ਉਹ ਯੋਜਨਾ ਫਿਲਹਾਲ ਰੋਕ ਦਿੱਤੀ ਗਈ ਹੈ।
ਅੱਛਾ, ਯਾਨੀ ਤਕਨੀਕੀ ਤਰੱਕੀ ਤੇ ਵਾਤਾਵਰਣ ਦੀ ਚਿੰਤਾ 'ਚ ਟਕਰਾਅ।
ਹਾਂਜੀ, ਉਹੀ ਗੱਲ।
ਵਾਕਈ ਇਹ ਸਾਰੀਆਂ ਖਬਰਾਂ ਦੇਖ ਕੇ ਲੱਗਦਾ ਕਿ ਕਿੰਨੀ ਤੇਜ਼ੀ ਨਾਲ ਚੀਜ਼ਾਂ ਬਦਲ ਰਹੀਆਂ ਨੇ ਦੁਨੀਆ 'ਚ, ਹਰ ਪਾਸੇ, ਹਰ ਖੇਤਰ 'ਚ।
ਸਹੀ ਗੱਲ ਹੈ। ਪਰ ਇੱਥੇ ਨਾ ਇੱਕ ਸਵਾਲ ਜਿਹਾ ਉੱਠਦਾ ਮਨ 'ਚ ਕਿ ਜਦੋਂ ਆਪਾਂ ਇਹ ਵੱਡੀਆਂ-ਵੱਡੀਆਂ ਗਲੋਬਲ ਚੁਣੌਤੀਆਂ ਦੇਖਦੇ ਹਾਂ, ਸਿਆਸੀ ਉਥਲ-ਪੁਥਲ, ਤਕਨੀਕੀ ਬਦਲਾਅ, ਤਾਂ ਫਿਰ ਇਹ ਜਿਹੜੀਆਂ ਵਿੱਚ ਵਿਚਾਲੇ ਆਉਂਦੀਆਂ ਨੇ, ਜਿਵੇਂ ਓਏਸਿਸ ਦਾ ਇਕੱਠੇ ਹੋਣਾ ਜਾਂ ਕੋਈ ਨਵੀਂ ਕਾਢ, ਕੀ ਇਹ ਸਿਰਫ ਸਾਡਾ ਧਿਆਨ ਭਟਕਾਉਣ ਲਈ ਹੁੰਦੀਆਂ ਨੇ ਜਾਂ ਇਹਨਾਂ 'ਚ ਸੱਚੀ ਕੋਈ ਉਮੀਦ ਦੀ ਕਿਰਨ ਵੀ ਹੁੰਦੀ ਹੈ ਇਸ ਸਾਰੀ ਉਲਝਣ ਦੇ ਵਿੱਚ?
ਹਾਂ, ਦੱਸੋ। ਹੂੰ ਹੂੰ ਬਹੁਤ ਵਧੀਆ ਨੁਕਤਾ ਉਠਾਇਆ, ਸੋਚਣ ਵਾਲੀ ਗੱਲ ਹੈ ਤਾਂ।
ਹਾਂਜੀ।
ਚਲੋ, ਅੱਜ ਦੀ ਗੱਲਬਾਤ ਲਈ ਫਿਰ ਇੰਨਾ ਹੀ।
ਠੀਕ ਹੈ ਜੀ।
ਸਾਰੇ ਸੁਣਨ ਵਾਲਿਆਂ ਨੂੰ ਬੇਨਤੀ ਹੈ ਕਿ ਸਾਡੇ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਸਾਨੂੰ Facebook ਅਤੇ Instagram ਤੇ ਵੀ ਫੋਲੋ ਕਰਨਾ ਨਾ ਭੁੱਲਣਾ। ਅਗਲੀ ਵਾਰ ਫਿਰ ਮਿਲਾਂਗੇ ਨਵੀਆਂ ਖਬਰਾਂ ਨਾਲ।
ਧੰਨਵਾਦ।